ਵਾਸਤੇ ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਪਿਆਰਿਓ, ਜਿਹੜੀ ਪਟੀਸ਼ਨ ਸਾਈਨ ਕੀਤੀ ਹੈ ਉਹ ਵੱਡੀ ਪੱਧਰ ਤੇ ਲੋਕ ਜੁੜ ਚੁੱਕੇ ਨੇ। ਬਾਰਾਂ ਲੱਖ ਤੋਂ ਵੱਧ ਜਿਹੜਾ ਲੋਕ ਨੇ ਉਹਨਾਂ ਨੇ ਪਟੀਸ਼ਨਾਂ ਸਾਈਨ ਕਰ ਦਿੱਤੀਆਂ ਹੋਈਆਂ ਹੈ ਔਰ ਇੱਕ ਦੋ ਹੋਰ ਅਪਡੇਟਸ ਲੈ ਕੇ ਤੁਹਾਡੇ ਨਾਲ ਮੈਂ ਅਮਨਦੀਪ ਸਿੰਘ ਝੰਡ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸਾਰੇ ਹੀ ਇਸ ਮਸਲੇ ਦੇ ਉੱਪਰ ਔਰ ਇਸ ਮਸਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ ਹਮੇਸ਼ਾ ਤਰ੍ਹਾਂ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ। ਚੁਗਾਵਾਂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ।
ਜਾਂ ਚੁਗਾ ਚੁਗਾਵਾਂ ਸਾਹਿਬ, ਦੋ ਚੀਜ਼ਾਂ ਨਿਕਲ ਕੇ ਮੇਨ ਸਾਹਮਣੇ ਆ ਰਹੀਆਂ ਨੇ। ਇੱਕ ਤਾਂ ਬਾਰਾਂ ਲੱਖ ਤੋਂ ਵੱਧ ਪਟੀਸ਼ਨਾਂ ਦੇ ਉੱਪਰ ਲੋਕਾਂ ਨੇ ਸਾਈਨ ਕਰਤੇ ਨੇ ਔਰ ਦੂਜੀ ਚੀਜ਼ ਕਿ ਕੱਲ ਲੈਥਰੋਪ ਦੇ ਬਾਬਾ ਬਿਧੀ ਚੰਦ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਦੇ ਬਾਬਤ ਹੀ ਇਕੱਠ ਰੱਖਿਆ ਗਿਆ ਹੈ।
ਹਾਂ, ਬਿਲਕੁਲ ਸਹੀ ਗੱਲ ਹੈ ਕਿ ਜਦੋਂ ਦੀ ਇਹ ਗੱਲ ਤਕਰੀਬਨ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ ਪਟੀਸ਼ਨ ਸਾਈਨ ਕਰਨ ਵਾਸਤੇ, ਤੇ ਆਪਣੇ ਆਪਣੇ ਤੌਰ ਤੇ ਲੋਕਾਂ ਨੇ, ਜਿਹੜੇ ਹਮਦਰਦ ਲੋਕ ਨੇ, ਉਹਨਾਂ ਨੇ ਵੱਖ-ਵੱਖ ਪਲੇਟਫਾਰਮ ਦੇ ਉੱਪਰ ਇਸ ਪਟੀਸ਼ਨ ਨੂੰ ਸਾਈਨ ਕਰਨ ਵਾਸਤੇ ਜਿਹੜਾ ਹੈ ਅੱਗੇ ਲੋਕਾਂ ਨੂੰ ਫਾਰਵਰਡ ਕਰ ਰਹੇ ਆ।
ਜੀ।
ਤੇ ਭਾਵੇਂ ਪਹਿਲਾਂ ਆਪਾਂ ਜ਼ਿਕਰ ਕੀਤਾ ਸੀਗਾ ਕਿ ਜਦੋਂ ਇਹ ਐਕਸੀਡੈਂਟ ਹੋਇਆ ਸੀਗਾ ਤੇ ਬੜੇ ਲੋਕਾਂ ਨੇ ਮੰਦਾ ਚੰਗਾ ਬੋਲਿਆ ਸੀਗਾ, ਬਹੁਤ ਭੱਦੀ ਸ਼ਬਦਾਵਲੀ ਵੀ ਜਿਹੜੀ ਉਹ ਵਰਤੀ ਗਈ ਸੀ, ਪਰ ਜਿੱਥੇ ਅਸੀਂ ਇਹ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਜ਼ਰੂਰ ਇੱਕ ਪੱਖ ਹੈ ਕਿ ਉਸ ਕੋਲੋਂ ਇਹ ਗਲਤੀ ਹੋਈ ਹੈ ਤੇ ਗਲਤੀ ਬਹੁਤ ਵੱਡੀ ਹੋਈ ਹੈ, ਕੋਈ ਛੋਟੀ ਗਲਤੀ ਨਹੀਂ ਹੈ, ਤੇ ਉਹਦੀ ਬਣਦੀ ਸਜ਼ਾ ਵੀ ਉਹਨੂੰ ਮਿਲਣੀ ਹੈ। ਪਰ ਜਿੱਥੇ ਗੱਲ ਇਹ ਆਈ ਕਿ ਇਹ ਸਜ਼ਾ ਜਿਹੜੀ ਹੈ ਬਹੁਤ ਵੱਡੀ ਵੀ ਹੋ ਸਕਦੀ ਹੈ, ਦੂਸਰੇ ਪਾਸੇ ਫਲੋਰੀਡਾ ਸਟੇਟ ਤੇ ਕੈਲੀਫੋਰਨੀਆ ਸਟੇਟ ਜੋ ਕਿ ਆਪਸ ਵਿੱਚ ਇੱਕ ਜਿਹੜਾ ਹੈ ਉਹ ਪੋਲੀਟੀਕਲ ਸਟੰਟ ਵੀ ਚੱਲ ਪਿਆ ਹੈ, ਜਿੱਥੇ ਆਪਾਂ ਨੂੰ ਪਤਾ ਹੈ ਕਿ ਜਿਹੜਾ ਫਲੋਰੀਡਾ ਦਾ ਗਵਰਨਰ ਹੈਗਾ ਆ ਉਹ ਸਪੈਸ਼ਲ ਤੌਰ ਤੇ ਉੱਥੋਂ ਚੱਲ ਕੇ ਹਰਜਿੰਦਰ ਸਿੰਘ ਨੂੰ ਹਵਾਲਗੀ ਦੇ ਤੌਰ ਤੇ ਇੱਥੋਂ ਕੈਲੀਫੋਰਨੀਆ ਤੋਂ ਲੈਣ ਆਇਆ ਸੀ। ਸੋ ਗੱਲ ਕਰੀਏ ਪਟੀਸ਼ਨਾਂ ਦੀ, ਪਟੀਸ਼ਨਾਂ ਬਾਰਾਂ ਲੱਖ ਤੋਂ ਉੱਪਰ ਸਾਈਨ ਹੋ ਚੁੱਕੀਆਂ ਉਹਦੀ ਹਮਦਰਦੀ ਜਤਾਉਣ ਵਾਸਤੇ ਕਿ ਗਵਰਨਮੈਂਟ ਨੂੰ ਇਹ ਅਪੀਲ ਕੀਤੀ ਜਾਵੇ ਕਿ ਉਹਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਉਹ ਕੀਤੀ ਜਾਵੇ।
ਹੂੰ
ਤੇ ਜਿੱਥੇ ਗੱਲ ਕਰੀਏ, ਖਬਰਾਂ ਇਹ ਵੀ ਆਈਆਂ ਨੇ ਕਿ ਭਾਰਤ ਵਿੱਚ, Punjab ਵਿੱਚ ਜਿਹੜਾ ਉਹਨਾਂ ਦਾ ਪਰਿਵਾਰ ਰਹਿੰਦਾ, ਉੱਥੋਂ ਤੱਕ ਵੀ ਮੀਡੀਆ ਨੇ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ। ਕੁਝ ਖਬਰਾਂ ਨਿਕਲ ਕੇ ਬਾਹਰ ਆ ਰਹੀਆਂ ਨੇ, ਗੱਲਬਾਤ ਹੋਈ ਹੈ ਪਿੰਡ ਵਾਸੀਆਂ ਨਾਲ ਵੀ। ਤੇ ਪਿੱਛੇ ਇਹਦੀ ਇੱਕ ਮਾਤਾ ਹੈ ਤੇ ਇੱਕ ਭੈਣ ਹੈ, ਤੇ ਪਰਿਵਾਰ ਦੇ ਕੋਈ ਹਾਲਾਤ ਬਹੁਤ ਹੀ ਚੰਗੇ ਨਹੀਂ, ਅਹ ਕਾਫੀ ਗਰੀਬ ਤਬਕੇ ਨਾਲ ਪਰਿਵਾਰ ਪਰਿਵਾਰ ਜਿਹੜਾ ਉਹ ਤਾਲੁਕ ਰੱਖਦਾ ਆ, ਕਿਉਂਕਿ ਜਿਹੜੇ ਆਪਣੇ
ਹੂੰ ਨਹੀਂ, ਇਹ ਸੰਧੂ ਸਾਹਿਬ, ਇੱਕ ਚੀਜ਼ ਹੈ ਕਿ ਜਿੱਦਾਂ ਮੇਰੀ ਜੋ ਗੱਲਬਾਤ ਹੋਈ ਹੈ, ਜਿਹੜੇ ਮੁੰਡੇ ਇੱਥੇ ਰਹਿੰਦੇ ਨੇ ਉਹ ਕਹਿੰਦੇ ਨੇ ਕਿ ਇਹਨੇ ਮਿਹਨਤ ਕਰਕੇ ਥੋੜਾ ਸਟੇਬਲ ਕਰ ਲਿਆ ਪਰਿਵਾਰ, ਪਰ ਆਪਾਂ ਮਾੜੇ ਹਾਲਾਤ ਇਸ ਕਰਕੇ ਕਹਿ ਰਹੇ ਹਾਂ ਕਿ ਮਾਂ ਦਾ ਜਿਹੜਾ ਦਰਦ ਹੈ, ਕਿਉਂਕਿ ਜਿਸ ਮਾਂ ਦਾ ਆ ਪੁੱਤ ਇਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਚੱਕ ਲਿਆ ਗਿਆ ਹੋਵੇ ਔਰ ਪੰਤਾਲੀ ਤੋਂ ਪੰਜਾਹ ਸਾਲ ਉਹਨੂੰ ਸਜ਼ਾ ਹੋਣ ਦੀ ਗੱਲ ਕਹੀ ਜਾ ਰਹੀ ਹੋਵੇ, ਉਸ ਪਰਿਵਾਰ ਦੇ ਹਾਲਾਤ ਫਿਰ ਨਾਜ਼ੁਕ ਤਾਂ ਜ਼ਾਹਿਰ ਜਿਹੀ ਗੱਲ ਹੁੰਦੀ ਹੈ।
ਹਾਂ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਕਿ ਉਹਨਾਂ ਦੇ ਹਾਲਾਤ ਬਹੁਤ ਮਾੜੇ ਨੇ ਇਸ ਟਾਈਮ, ਕਿਉਂਕਿ ਉਹ ਸਦਮੇ ਵਿੱਚ ਨੇ, ਕਿਉਂਕਿ ਜਦੋਂ ਇੱਕ ਕਮਾਊ ਪੁੱਤ ਜਿਹੜਾ ਆ ਪਹਿਲਾਂ ਇੰਨਾ ਪੈਸਾ ਲਾ ਕੇ ਇੱਥੇ ਆਇਆ ਹੋਵੇ ਤੇ ਉਹਦੇ ਕੋਲੋਂ ਅਚਾਨਕ ਇਹੋ ਜਿਹੀ ਇੱਕ ਗਲਤੀ ਹੋ ਗਈ, ਜਿਸ ਗਲਤੀ ਨੂੰ ਅਹ ਜਿਹੜਾ ਹੈਗਾ ਪੂਰੇ ਅਮਰੀਕਾ ਦੇ ਵਿੱਚ, ਪੂਰੇ ਵਰਲਡ ਵਿੱਚ ਇੰਨਾ ਵੱਡਾ ਹਾਈਲਾਈਟ ਕੀਤਾ ਗਿਆ ਹੋਵੇ ਤੇ ਉਹਨਾਂ ਨੂੰ ਕੋਈ ਮੇਰਾ ਖਿਆਲ ਕੋਈ ਖਾਣ ਪੀਣ ਵੀ ਸੁੱਝਦਾ ਨਹੀਂ ਹੋਊਗਾ, ਕਿਉਂਕਿ ਜਦੋਂ ਇਹ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਕ ਹਊਆ ਵੀ ਬਣਿਆ ਹੋਇਆ ਆ ਕਿ ਪਤਾ ਨਹੀਂ ਕਿੰਨੀ ਉਹਨੂੰ ਸਜ਼ਾ ਹੋ ਜਾਵੇ। ਸੋ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਪਰਿਵਾਰ ਬਹੁਤ ਵਧੀਆ ਹੈ, ਇਹ ਬਹੁਤ ਸਿਆਣਾ ਮੁੰਡਾ ਹੈ, ਬਹੁਤ ਹੀ ਸ਼ਰੀਫ ਬੱਚਾ ਹੈਗਾ ਤੇ ਕਦੇ ਵੀ ਇਸ ਨੇ ਕੋਈ ਗਲਤ ਕੰਮ ਨਾ ਇੱਥੇ ਕੀਤਾ ਤੇ ਨਾ ਹੀ ਜਦੋਂ ਦਾ ਉੱਥੇ ਗਿਆ ਕਦੀ ਕੁਝ ਸੁਣਨ ਵਿੱਚ ਆਇਆ ਕਿ ਉਹਨੇ ਕੋਈ ਗਲਤ ਕੰਮ ਕੀਤਾ।
ਅੱਛਾ ਸੰਧੂ ਸਾਹਿਬ, ਇੱਕ ਚੀਜ਼ ਦੱਸੋ ਕਿ ਜਿਸ ਤਰੀਕੇ ਦੇ ਨਾਲ ਪਟੀਸ਼ਨਾਂ ਲੋਕੀ ਪਾ ਰਹੇ ਹੈਗੇ ਨੇ, ਬਾਰਾਂ ਲੱਖ ਤੋਂ ਵੱਧ ਇਹ ਜਿਹੜਾ ਅੰਕੜਾ ਦੱਸਿਆ ਜਾ ਰਿਹਾ ਹੈਗਾ, ਤੇ ਇੱਕ ਚੀਜ਼ ਕਲੀਅਰ ਕਰੋ ਕਿ ਇਹਨਾਂ ਪਟੀਸ਼ਨਾਂ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈਗਾ ਆਉਣ ਵਾਲੇ ਦਿਨਾਂ 'ਚ?
ਸੋ ਦੇਖੋ ਜੀ, ਇਹ ਪਟੀਸ਼ਨਾਂ ਦਾ ਅਸਰ ਜ਼ਰੂਰ ਦਿਖੇਗਾ, ਪਰ ਹਜੇ ਆਪਾਂ ਜੇ ਕਹਿ ਲਈਏ ਕਿ ਅਜੇ ਤੱਕ ਸਜ਼ਾ ਨਹੀਂ ਹੋਈ, ਠੀਕ ਹੈ ਨਾ, ਸਜ਼ਾ ਨਹੀਂ ਹੋਈ ਤੇ ਅਜੇ ਇਹ ਜਿਹੜਾ ਕੇਸ ਹੈਗਾ ਟਰਾਇਲ ਵਿੱਚ ਜਾਊਗਾ ਤੇ ਕੀ ਕੁਛ ਹੁੰਦਾ ਆ, ਕਿਵੇਂ ਸਾਰੀ ਗੱਲਬਾਤ ਨਿਕਲ ਕੇ ਬਾਹਰ ਆਉਂਦੀ ਹੈ, ਕਿੰਨਾ ਕੁ ਇਹਦਾ ਕਸੂਰ ਮੰਨਿਆ ਜਾ ਸਕਦਾ ਹੈ, ਕਿਉਂਕਿ ਜ਼ਰੂਰ ਕਾਨੂੰਨੀ ਪੱਖ ਤੌਰ ਤੇ ਇਹ ਵੇਖਿਆ ਜਾਊਗਾ, ਕਿਉਂਕਿ ਬੜੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਆ, ਕਈ ਵਾਰੀ ਬਹੁਤ ਵੱਡੇ ਵੱਡੇ ਮੇਜਰ ਐਕਸੀਡੈਂਟ ਹੁੰਦੇ ਆ, ਪਰ ਡਰਾਈਵਰ ਨੂੰ ਬਹੁਤ ਵੱਡੀ ਸਜ਼ਾ ਨਹੀਂ ਮਿਲਦੀ, ਕਿਉਂਕਿ ਕਈ ਚੀਜ਼ਾਂ ਜਿਹੜੀਆਂ ਵੇਖੀਆਂ ਜਾ ਸਕਦੀਆਂ। ਪਰ ਇਸ ਸਿਨੈਰੀਓ ਦੇ ਵਿੱਚ ਇਹ ਕਿੱਦਾਂ ਦਾ ਐਕਸੀਡੈਂਟ ਹੋਇਆ, ਕਿਉਂਕਿ ਇਹ ਵੀ ਦੇਖਿਆ ਮੇਰੇ ਖਿਆਲ ਕਾਨੂੰਨ ਵੱਲੋਂ ਜਾਏਗਾ ਕਿ ਜਿਹੜੀ ਗੱਡੀ ਉੱਧਰੋਂ ਆ ਰਹੀ ਸੀ ਉਸ ਟਾਈਮ ਕਈ ਹੋਰ ਵੀ ਗੱਡੀਆਂ ਆਈਆਂ ਹੋਣਗੀਆਂ, ਕਿ ਉਹ ਡਰਾਈਵਰ ਕਿਤੇ ਫੋਨ ਤੇ ਤਾਂ ਨਹੀਂ ਲੱਗਾ ਹੋਇਆ ਸੀ ਜਾਂ ਉਸਨੇ ਕੋਈ ਅਹ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਤਾਂ ਨਹੀਂ ਕੀਤਾ ਹੋਇਆ ਸੀ, ਕਿਉਂਕਿ ਜਦੋਂ ਕੋਈ ਦੂਰੋਂ ਤੁਸੀਂ ਵੱਡੀ ਚੀਜ਼ ਦੇਖਦੇ ਆ, ਤੁਸੀਂ ਬ੍ਰੇਕ ਮਾਰਨ ਦੀ ਵੀ ਕੋਸ਼ਿਸ਼ ਕਰਦੇ ਆ, ਤੇ ਕਿਉਂਕਿ ਉਹ ਗੱਡੀ ਜਿਹੜੀ ਸਿੱਧੀ ਆਣ ਕੇ ਵਿੱਚ ਵੱਜੀ ਆ, ਦੂਰੋਂ ਜਿਹੜਾ ਇੰਨਾ ਵੱਡਾ ਟਰੱਕ ਜਿਹੜਾ ਉਹ ਦਿਸਣਾ ਜ਼ਰੂਰ ਚਾਹੀਦਾ ਸੀ, ਕਿਉਂਕਿ ਦਿਨ ਦਾ ਟਾਈਮ ਸੀ, ਕੋਈ ਰਾਤ ਦਾ ਟਾਈਮ ਨਹੀਂ ਸੀਗਾ। ਸੋ ਇਹ ਵੀ ਗੱਲਾਂ ਕਾਨੂੰਨੀ ਪੱਖ ਤੌਰ ਤੇ ਦੇਖੀਆਂ ਜਾਣੀਆਂ ਆ। ਸੋ ਇਹ ਸਾਰੀਆਂ ਚੀਜ਼ਾਂ ਹਜੇ ਆਪਾਂ ਨਹੀਂ ਕਹਿ ਸਕਦੇ ਕਿ ਕੀ ਹੋ ਸਕਦਾ ਇਹਨਾਂ ਪਟੀਸ਼ਨਾਂ ਦਾ ਜਾਂ, ਪਰ ਇਹਦਾ ਅਸਰ ਜ਼ਰੂਰ ਹੋਏਗਾ, ਜ਼ਰੂਰ ਇਸ ਤਰੀਕੇ ਦੇ ਨਾਲ ਦੇਖਿਆ ਜਾਊਗਾ ਕਿੰਨੇ ਲੋਕ ਜਿਹੜੇ ਇਹ ਹਮਦਰਦ ਹੈਗੇ ਨੇ ਕਿ ਸਜ਼ਾ ਜ਼ਰੂਰ ਹੋਵੇ ਪਰ ਕਿਤੇ ਨਜਾਇਜ਼ ਨਾ ਹੋਵੇ।
ਜੀ। ਔਰ ਸੰਧੂ ਸਾਹਿਬ, ਕੱਲ ਐਤਵਾਰ ਨੂੰ ਬਾਬਾ ਬਿਧੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਹੈਗਾ ਲੈਥਰੋਪ ਦੇ ਵਿੱਚ, ਉੱਥੇ ਇਸ ਦੇ ਬਾਬਤ ਹੀ ਇਕੱਠ ਜਿਹੜਾ ਸੰਗਤ ਵੱਲੋਂ ਰੱਖਿਆ ਗਿਆ ਹੈ, ਉਹ ਸਾਡੇ ਦਰਸ਼ਕਾਂ ਨਾਲ ਵੀ ਸਾਂਝ ਪਵਾ ਦਿਓ ਕਿ ਉੱਥੇ ਵੱਧ ਤੋਂ ਵੱਧ ਪਹੁੰਚਣ ਤਾਂ ਜੋ ਉੱਥੇ ਸਾਰੀ ਕਮਿਊਨਿਟੀ ਜਿਹੜੀ ਹੈ ਚਰਚਾ ਕਰ ਸਕੇ ਕਿ ਇਸ ਮਸਲੇ ਨੂੰ ਕਿਸ ਤਰੀਕੇ ਦੇ ਨਾਲ ਨਜਿੱਠਣਾ ਹੈਗਾ।
ਹਾਂ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਕੱਲ ਨੂੰ ਜਿਹੜਾ ਹੈਗਾ ਆ ਬਾਬਾ ਬਿਧੀ ਚੰਦ ਛਾਉਣੀ ਅਹ ਲੈਥਰੋਪ, ਇਹ ਫਰੈਂਚ ਕੈਂਪ ਛੋਟਾ ਜਿਹਾ ਸ਼ਹਿਰ ਹੈਗਾ ਜਿੱਥੇ ਇਹ ਗੁਰਦੁਆਰਾ ਸਾਹਿਬ ਖੇਤਾਂ ਦੇ ਵਿੱਚ ਬਣਿਆ, ਤੇ ਉੱਥੇ ਇੱਕ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ। ਇਕੱਠ ਦਾ ਮਤਲਬ ਕਿ ਐਤਵਾਰ ਦਾ ਕੱਲ ਹੈਗਾ ਦਿਨ, ਤੇ ਗੁਰਦੁਆਰਾ ਸਾਹਿਬ ਵੈਸੇ ਹੀ ਪ੍ਰੋਗਰਾਮ ਹੁੰਦਾ ਹੈ, ਤੇ ਉੱਥੇ ਕੁਝ ਨੌਜਵਾਨ ਜਿਹੜੇ ਟਰੱਕ ਵੀਰ ਹੈਗੇ ਆ, ਉਹਨਾਂ ਨੇ ਆਪਣੇ ਤੌਰ ਤੇ ਇੱਕ ਉੱਥੇ ਕਾਲ ਕੀਤੀ ਹੈ ਕਿ ਸਾਰੇ ਉੱਥੇ ਇਕੱਠੇ ਹੋਵੋ ਤੇ ਵਿਚਾਰ ਚਰਚਾ ਕੀਤੀ ਜਾਵੇ ਕਿ ਹੋਰ ਕਿਸ ਤਰੀਕੇ ਨਾਲ ਕਾਨੂੰਨੀ ਪੱਖ ਤੋਂ ਜਾਂ ਹੋਰ ਕੁਝ ਚੀਜ਼ਾਂ ਜਿਹੜੀਆਂ ਉਹ ਦੇਖੀਆਂ ਜਾਣ ਕਿ ਕਿਵੇਂ ਉਹਦੀ ਮਦਦ ਕੀਤੀ ਜਾਵੇ।
ਜੀ
ਕਿਉਂਕਿ ਜਿਹੜੀ ਗੱਲ ਹੋਈ ਸੀ ਕਿ ਉਹਦੇ ਨਾਲ ਦਾ ਮੁੰਡਾ ਜਿਹੜਾ ਉਹ ਜਿਹੜਾ ਕੋ ਡਰਾਈਵਰ ਸੀ ਉਹ ਆਈਸ ਨੇ ਚੱਕ ਲਿਆ, ਤੇ ਇਹ ਵੀ ਪ੍ਰਚਾਰਿਆ ਜਾ ਰਿਹਾ ਸੀ ਕਿ ਉਹ ਉਹਦਾ ਸਕਾ ਭਰਾ ਹੈ, ਪਰ ਗੱਲਾਂ ਜਦੋਂ ਸਾਹਮਣੇ ਕਲੀਅਰ ਹੁੰਦੀਆਂ ਨੇ ਉਦੋਂ ਪਤਾ ਲੱਗਦਾ ਕਿ ਨਹੀਂ, ਉਹਦਾ ਭਰਾ ਨਹੀਂ ਸੀ, ਉਹ ਇਕੱਲਾ ਹੀ ਇੱਥੇ ਰਹਿੰਦਾ ਹੈਗਾ ਤੇ ਪਿੱਛੇ ਉਹਦੀ ਭੈਣ ਹੈ ਤੇ ਮਾਂ ਬਾਪ ਹੈ ਨਹੀਂ। ਤੇ ਇਹ ਜ਼ਰੂਰ ਹੋ ਸਕਦਾ ਕੋਈ ਕਜ਼ਨ ਹੋਵੇ ਜਾਂ ਕੋਈ ਦੂਰ ਨੇੜੇ ਦਾ ਜਾਣਨ ਵਾਲਾ ਹੋਵੇ, ਦੋਸਤ ਹੋਵੇ, ਇਕੱਠੇ ਕੰਮ ਕਰਦੇ ਸੀਗੇ। ਤੇ ਸੋ ਉਹ ਵੀ ਗੱਲ ਕਲੀਅਰ ਹੋਈ ਕਿ ਉਹਦਾ ਭਰਾ ਨਹੀਂ ਹੈ। ਮੇਰੇ ਖਿਆਲ ਕੁਝ ਗੱਲਾਂ ਜਿਹੜੀਆਂ ਆ ਉਹ ਇਸ ਤਰ੍ਹਾਂ ਪ੍ਰਚਾਰੀਆਂ ਜਾ ਸਕਦੀਆਂ ਹੈਗੀਆਂ ਕਿ ਉਹ ਜਦੋਂ ਨਵੀਂ ਨਵੀਂ ਕੋਈ ਖਬਰ ਆਉਂਦੀ ਹੈ ਕੋਈ ਪਤਾ ਨਹੀਂ ਹੁੰਦਾ ਪੂਰਾ। ਸੋ ਜੇ ਗੱਲ ਕਰੀਏ ਕੱਲ ਦੇ ਇਕੱਠ ਦੀ, ਉਹਦੇ ਵਿੱਚ ਮੇਰਾ ਖਿਆਲ ਕੁਛ ਨਾ ਕੁਛ ਇਹ ਸੁਝਾਅ ਦਿੱਤੇ ਜਾਣਗੇ ਜਾਂ ਗੱਲਾਂ ਬਾਤਾਂ ਕੀਤੀਆਂ ਜਾਣਗੀਆਂ ਕਿ ਕਿਸ ਤਰ੍ਹਾਂ ਉਹਦੀ ਮਦਦ ਕੀਤੀ ਜਾਵੇ, ਹੋਰ ਵੱਧ ਤੋਂ ਵੱਧ ਪਟੀਸ਼ਨਾਂ ਤੇ ਸਾਈਨ ਕਰਵਾਏ ਜਾਣਗੇ ਤਾਂ ਕਿ ਉਹਦੀ ਜਿੱਦੇ ਜਿਸ ਵੀ ਤਰੀਕੇ ਦੀ ਮਦਦ ਹੋਵੇ ਹਰਜਿੰਦਰ ਸਿੰਘ ਦੀ ਕੀਤੀ ਜਾ ਸਕੇ ਤੇ ਉਹਨੂੰ ਕਾਨੂੰਨੀ ਸਹਾਇਤਾ ਵੀ ਦਿੱਤੀ ਜਾ ਸਕੇ ਜੇ ਉਹਦੇ ਕੋਲ ਨਹੀਂ ਹੈ ਤਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵਿਚਾਰਿਆ ਜਾਊਗਾ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਆ ਬਾਬਾ ਬਿਧੀ ਚੰਦ ਛਾਉਣੀ, ਇਹ ਐਡਰੈਸ ਇਹਦਾ ਹੈਗਾ ਆ ਛਿਆਨਵੇਂ ਤਰਵੰਜਾ Menthe Road, French Camp, California nine five two three one. ਇਹਦਾ ਅਗੇਨ ਐਡਰੈਸ ਹੈਗਾ nine six five three Menthe Road, French Camp, California nine five two three one. ਜਿਹੜੇ ਵੀ ਆਲੇ ਦੁਆਲੇ ਦੇ ਭੈਣ ਭਰਾ ਹੈਗੇ ਨੇ ਉਹ ਇੱਥੇ ਪਹੁੰਚ ਸਕਦੇ ਨੇ। ਬਾਬਾ ਬਿਧੀ ਚੰਦ ਛਾਉਣੀ ਲੈਥਰੋਪ ਤੁਸੀਂ ਗੂਗਲ ਤੇ ਪਾ ਕੇ ਸਰਚ ਕਰ ਸਕਦੇ ਆ। ਸੋ ਉੱਥੇ ਜਾ ਕੇ ਤੁਸੀਂ ਜ਼ਰੂਰ ਇਸ ਇਕੱਠ ਦੇ ਵਿੱਚ ਵੀ ਹਿੱਸਾ ਪਾ ਸਕਦੇ ਆ, ਸ਼ਾਮਲ ਹੋ ਸਕਦੇ ਆ ਤੇ ਅੱਗੇ ਕੀ ਗੱਲਬਾਤ ਨਿਕਲ ਕੇ ਆਉਂਦੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਭਾਰਤ ਵਿੱਚ, ਪੰਜਾਬ ਵਿੱਚ ਪਰਿਵਾਰ ਦੇ ਨਾਲ ਮੀਡੀਆ ਵੱਲੋਂ ਰਾਬਤਾ ਕੀਤਾ ਗਿਆ ਹੈ, ਉਸਦੇ ਪਿੰਡ ਦੇ ਲੋਕਾਂ ਨਾਲ ਵੀ ਗੱਲ ਗੱਲਬਾਤ ਕੀਤੀ ਗਈ ਹੈ, ਪਰਿਵਾਰ ਨਾਲ ਵੀ ਗੱਲਬਾਤ ਕੀਤੀ ਗਈ ਹੈ।
ਜੀ
ਸੋ ਪਰਿਵਾਰ ਇਸ ਟਾਈਮ ਸਦਮੇ ਵਿੱਚ ਹੈਗਾ ਆ, ਕਿਉਂਕਿ ਅਚਾਨਕ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਹੋਵੇਗਾ ਕਿ ਉਹਨਾਂ ਦੇ ਬੱਚੇ ਦੇ ਕੋਲੋਂ ਇੰਨਾ ਵੱਡਾ ਐਕਸੀਡੈਂਟ ਹੋ ਗਿਆ, ਉਹਦੀ ਇੰਨੀ ਵੱਡੀ ਸਜ਼ਾ ਹੋ ਸਕਦੀ ਹੈ, ਤਿੰਨ ਮੌਤਾਂ ਹੋ ਚੁੱਕੀਆਂ, ਤੇ ਇਹ ਚੀਜ਼ਾਂ ਕੋਈ ਛੋਟੀਆਂ ਨਹੀਂ ਹੁੰਦੀਆਂ। ਜਿਸ ਪਰਿਵਾਰ ਤੇ ਇਹ ਚੀਜ਼ ਬੀਤਦੀ ਹੈ ਉਹ ਹੀ ਇਸ ਚੀਜ਼ ਨੂੰ ਜਿਹੜਾ ਮਹਿਸੂਸ ਕਰ ਸਕਦਾ। ਆਪਾਂ ਸਿਰਫ ਗੱਲਾਂ ਕਰ ਸਕਦੇ ਹਾਂ, ਕੋਈ ਮਾੜਾ ਚੰਗਾ ਬੋਲ ਸਕਦਾ, ਕੋਈ ਹਮਦਰਦੀ ਕਰ ਸਕਦਾ, ਪਰ ਜਿਹੜੀਆਂ ਚੀਜ਼ਾਂ ਇਸ ਟਾਈਮ ਵਾਪਰੀਆਂ ਜਾਂ ਵਾਪਰ ਰਹੀਆਂ ਨੇ ਜਾਂ ਵਾਪਰਨੀਆਂ ਹੈ ਨੇ, ਉਹ ਪਰਿਵਾਰ ਦੇ ਨਾਲ ਇੱਕ ਬਹੁਤ ਵੱਡਾ ਹਾਦਸਾ ਹੈਗਾ ਆ ਤੇ ਉਹ ਇਸ ਚੀਜ਼ ਨੂੰ ਬਹੁਤ ਮੰਦਭਾਗੀ ਘਟਨਾ ਦੇ ਨਾਲ ਮਹਿਸੂਸ ਕਰ ਰਹੇ ਨੇ। ਤੇ ਪਿੰਡ ਵਾਲੇ ਵੀ ਦੱਸਦੇ ਨੇ ਕਿ ਉਹ ਬੱਚਾ ਇਸ ਤਰ੍ਹਾਂ ਦਾ ਹੈ ਨਹੀਂ ਕਿ ਕੋਈ ਉਹ ਏਦਾਂ ਕੋਈ ਮੇਜਰ ਗਲਤੀ ਜਾਣ ਬੁੱਝ ਕੇ ਕਰੇਗਾ। ਸੋ ਇਹ ਗਲਤੀ ਜ਼ਰੂਰ ਹੋਈ ਹੈ, ਪਰ ਅਚਾਨਕ ਹੋਈ ਹੈ, ਅਚਨਚੇਤ ਹੋਈ ਹੈ।
ਜੀ ਹਾਂ, ਬਿਲਕੁਲ ਦਰਸ਼ਕੋ, ਅਸੀਂ ਦਰਸ਼ਕਾਂ ਨੂੰ ਵਾਰ-ਵਾਰ ਇਹੀ ਅਪੀਲ ਕਰ ਰਹੇ ਹਾਂ ਕਿ ਗਲਤੀ ਜ਼ਰੂਰ ਹੈ, ਗਲਤੀ ਨੂੰ ਜਸਟੀਫਾਈ ਨਹੀਂ ਕਰ ਰਹੇ ਅਸੀਂ ਲੋਕ, ਪਰ ਸਜ਼ਾ ਨੂੰ ਜ਼ਰੂਰ, ਜਿਹੜੀ ਸਜ਼ਾ ਕਹੀ ਜਾ ਰਹੀ ਹੈ ਕਿ ਚਾਲੀ ਤੋਂ ਪੰਜਾਹ ਸਾਲ ਸਜ਼ਾ ਹੋ ਰਹੀ ਹੈ, ਉਸ ਦੇ ਲਈ ਅਸੀਂ ਵਾਰ-ਵਾਰ ਹਰ ਇੱਕ ਮੰਚ ਤੋਂ ਗੱਲ ਕਰ ਰਹੇ ਹੈਗੇ ਹਾਂ ਕਿ ਇੰਨੀ ਸਜ਼ਾ ਨਹੀਂ ਹੋਣੀ ਚਾਹੀਦੀ। ਸਜ਼ਾ ਸਜ਼ਾ ਦੋ ਜ਼ਰੂਰ, ਪਰ ਜਿਹੜੀ ਵਾਜਬ ਜੀ ਸਜ਼ਾ ਹੈ ਉਹ ਦਿੱਤੀ ਜਾਣੀ ਚਾਹੀਦੀ ਹੈਗੀ ਆ। ਦੋ ਅਪਡੇਟਸ ਲੈ ਕੇ ਆਏ ਸੀ ਤੁਹਾਡੇ ਨਾਲ ਕਿ ਇੱਕ ਤਾਂ ਆ ਜਿਹੜਾ ਕੱਲ ਬਾਬਾ ਬਿਧੀ ਚੰਦ ਲੈਥਰੋਪ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਉੱਥੇ ਇਕੱਠ ਹੋਣ ਜਾ ਰਿਹਾ। ਦੂਜੀ ਦੂਜੀ ਜਿਹੜੀ ਅਪਡੇਟ ਹੈ ਕਿ ਬਾਰਾਂ ਲੱਖ ਤੋਂ ਵੱਧ ਜਿਹੜੀਆਂ ਪਟੀਸ਼ਨਾਂ ਨੇ ਉਹ ਪਾਈਆਂ ਜਾ ਚੁੱਕੀਆਂ ਨੇ। ਤੁਸੀਂ ਵੀ ਜੇਕਰ ਪਟੀਸ਼ਨ ਪਾਉਣਾ ਚਾਹੁੰਦੇ ਹੋ ਤਾਂ ਅਸੀਂ ਵੀਡੀਓ ਦੇ ਥੱਲੇ ਲਿੰਕ ਜ਼ਰੂਰ ਸ਼ੇਅਰ ਕਰ ਦਿਆਂਗੇ, ਜਾਂ ਉੱਦਾਂ ਵੀ ਸਾਡੇ ਚੈਨਲ ਦੇ ਉੱਪਰ ਲਿੰਕ ਜਿਹੜਾ ਪਿਆ ਹੋਇਆ ਹੈਗਾ, ਤੁਸੀਂ ਉਹ ਤੋਂ ਆਪਣੀ ਜਿਹੜੀ ਰਾਏ ਦੇ ਸਕਦੇ ਹੋ, ਪਟੀਸ਼ਨ ਪਾ ਸਕਦੇ ਹੋ। ਬਾਕੀ ਕੱਲ ਨੂੰ ਉੱਥੇ ਸਾਡੀ ਟੀਮ ਵੀ ਮੌਜੂਦ ਹੋਏਗੀ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਉੱਥੇ ਜਿਹੜੇ ਲੋਕ ਨੇ ਲੋਕਾਂ ਦੀ ਰਾਏ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ।
ਮੈਂ ਇੱਕ ਗੱਲ ਇੱਕ ਗੱਲ ਜ਼ਰੂਰ ਇੱਕ ਵੱਖਰੇ ਤਰੀਕੇ ਦੀ ਕਹਿਣਾ ਚਾਹੁੰਦਾ ਹਾਂ, ਇਹ ਤੁਹਾਡੇ ਨਾਲ ਬਾਅਦ ਚ ਵੀ ਗੱਲ ਕਰਾਂਗੇ, ਇਹ ਜ਼ਰੂਰ ਤੁਸੀਂ ਇਸ ਚੀਜ਼ ਦਾ ਵੀ ਜ਼ਿਕਰ ਕਰਿਓ ਆਪਣੇ ਹੈਡਿੰਗ ਦੇ ਵਿੱਚ ਕਿ ਜਿਹੜੇ ਫਲੋਰੀਡਾ ਸ਼ਹਿਰ ਦੇ ਗੁਰਦੁਆਰਾ ਸਾਹਿਬ ਨੇ, ਜਿਹੜੇ ਉੱਥੇ ਕਾਫੀ ਗੁਰਦੁਆਰਾ ਸਾਹਿਬ ਨੇ ਫਲੋਰੀਡਾ ਸਟੇਟ ਦੇ ਵਿੱਚ, ਤੇ ਜਿੱਥੇ ਇਹ ਐਕਸੀਡੈਂਟ ਹੋਇਆ ਉਹਦੇ ਲਾਗੇ ਵੀ ਹੈਗੇ, ਜਿਹੜਾ ਕਿ ਪੰਜਾਬੀ ਕਮਿਊਨਿਟੀ ਨੂੰ, ਸਿੱਖ ਕਮਿਊਨਿਟੀ ਨੂੰ ਬਾਰ-ਬਾਰ ਉੱਥੇ ਦੇ ਮੀਡੀਆ ਵੱਲੋਂ ਜਾਂ ਉੱਥੇ ਦੇ ਜਿਹੜੇ ਗਵਰਨਰ ਜਾਂ ਉੱਥੇ ਦੇ ਅਫੀਸ਼ੀਅਲ ਨੇ ਉਹਨਾਂ ਵੱਲੋਂ ਇੱਕ ਟਾਰਗੇਟ ਕੀਤਾ ਜਾ ਰਿਹਾ ਆ ਕਿ ਇਹ ਜਿਹੜੇ ਇਲੀਗਲ ਡਰਾਈਵਰ ਹੁੰਦੇ ਆ, ਏਦਾਂ ਕਰਦੇ ਆ, ਇਹ ਕਰਦੇ ਆ, ਉਹ ਕਰਦੇ ਆ, ਇਹਨਾਂ ਨੂੰ ਇੱਥੋਂ ਕੱਢ ਦਿੱਤਾ ਜਾਵੇ, ਹਨਾ।
ਜੀ ਜੀ ਜੀ
ਤੋ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਜਿਹੜੇ ਭੰਡਣ ਕੀਤੇ ਜਾ ਰਹੇ ਨੇ। ਮੇਰਾ ਖਿਆਲ ਹੈ ਉੱਥੇ ਦੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ ਜਾਂ ਜਿਹੜੇ ਉੱਥੇ ਦੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਹੈਗੀਆਂ ਨੇ, ਉਹਨਾਂ ਨੂੰ ਇੱਕ ਆਪਣੇ ਤੌਰ ਤੇ ਜ਼ਰੂਰ ਇਕੱਠ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜੇ ਅਫੀਸ਼ੀਅਲ ਨੇ, ਜਿਹੜੇ ਇਹ ਸਰਕਾਰੀ ਅਹ ਕਹਿ ਲਓ ਕਿ ਗਵਰਨਰ ਹੈ, ਚਾਹੇ ਕੋਈ ਉੱਥੇ ਦਾ ਕਾਂਗਰਸਮੈਨ ਹੈ ਜਾਂ ਕੋਈ ਵੀ ਹੈ, ਜਦੋਂ ਜਾਂ ਮੇਅਰ ਹੀ ਹੈਗਾ ਉਸ ਸ਼ਹਿਰ ਦਾ, ਜਦੋਂ ਇਹਨਾਂ ਨੇ ਇਲੈਕਸ਼ਨ ਲੜਨੀ ਹੁੰਦੀ ਹੈ ਤੇ ਇਹ ਗੁਰਦੁਆਰਿਆਂ ਵਿੱਚ ਆਣ ਕੇ ਸਹਾਰੇ ਲੈਂਦੇ ਆ, ਫਿਰ ਉੱਥੋਂ ਆਣ ਕੇ ਆਪਣੀਆਂ ਵੋਟਾਂ ਮੰਗਦੇ ਆ ਤੇ ਉੱਥੇ ਦੇ ਲੋਕਾਂ ਨੂੰ ਫਿਰ ਇਹ ਬਹੁਤ ਵਧੀਆ ਅਹ ਐਲਾਨਦੇ ਆ ਕਿ ਸਿੱਖ ਕੌਮ ਇੰਨੀ ਵਧੀਆ ਜੀ, ਐਂ ਕਰਦੇ ਆ, ਇਹ ਇੰਨੀ ਸੇਵਾ ਕਰਦੇ ਆ। ਪਰ ਆਹ ਜਿਹੜਾ ਹੁਣ ਜਿਹੜਾ ਸਿੱਖ ਕੌਮ ਨੂੰ ਜਾਂ ਕਹਿ ਲਓ ਕਿ ਪੰਜਾਬੀਆਂ ਨੂੰ ਇੱਕ ਵੱਖਰੇ ਤਰੀਕੇ ਦੇ ਨਾਲ ਪ੍ਰਚਾਰਿਆ ਜਾ ਰਿਹਾ, ਉਹ ਬੜਾ ਗਲਤ ਹੈ। ਉੱਥੇ ਦੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਇਕੱਠ ਕਰਕੇ ਜ਼ਰੂਰ ਇੱਕ ਮੈਮੋਰੰਡਮ ਜਾਂ ਇੱਕ ਪਟੀਸ਼ਨ ਜਿਹੜੀ ਆ ਉੱਥੇ ਦੀ ਗਵਰਨਮੈਂਟ ਨੂੰ ਪਾਉਣੀ ਚਾਹੀਦੀ ਹੈ ਕਿ ਤੁਸੀਂ ਜਿਹੜੀ ਗਲਤੀ ਜਿਸ ਬੰਦੇ ਨੇ ਕੀਤੀ ਹੈ ਉਸ ਤੱਕ ਹੀ ਸੀਮਤ ਰਵੋ, ਨਾ ਕਿ ਪੂਰੀ ਕਮਿਊਨਿਟੀ ਨੂੰ ਜਾਂ ਪੂਰੇ ਟਰੱਕ ਡਰਾਈਵਰ ਭਾਈਚਾਰੇ ਨੂੰ ਜਾਂ ਇਸ ਤਰ੍ਹਾਂ ਦੀ ਨਿਗਾਹ ਨਾਲ ਵੇਖਿਆ ਜਾਵੇ ਕਿ ਤੁਸੀਂ ਇੱਕ ਮਾਹੌਲ ਕ੍ਰੀਏਟ ਕਰੋ ਕਿ ਉੱਥੇ ਕਿਸੇ ਦੇ ਨਾਲ ਮਿਸਹੈਪ ਹੋਵੇ ਜਾਂ ਕਿਸੇ ਤਰੀਕੇ ਦੇ ਨਾਲ ਉੱਥੇ ਜਿਹੜੇ ਡਰਾਈਵਰ ਕੈਲੀਫੋਰਨੀਆ ਜਾਂ ਬਾਹਰਲੀ ਸਟੇਟਾਂ ਤੋਂ ਲੋਡ ਲੈ ਕੇ ਜਾਂਦੇ ਨੇ ਜਾਂ ਉੱਥੋਂ ਲੋਡ ਲੈ ਕੇ ਆਉਂਦੇ ਨੇ, ਉਹਨਾਂ ਨੂੰ ਲੋਕ ਮਾੜੀ ਨਿਗਾਹ ਨਾਲ ਵੇਖਣ ਜਾਂ ਇਸ ਤਰ੍ਹਾਂ ਕਹਿ ਲਓ ਕਿ ਕਿਸੇ ਦੇ ਨਾਲ ਕੋਈ ਮਾੜਾ ਵਿਵਹਾਰ ਹੋਵੇ, ਕੋਈ ਉੱਥੇ ਦੁਰਵਿਵਹਾਰ ਹੋਵੇ। ਇਸ ਕਰਕੇ ਕਿਉਂਕਿ ਮੀਡੀਆ ਦੇ ਵਿੱਚ ਇਸ ਜਿਹੜੀ ਬਹੁਤ ਮਾੜੀ ਛਵੀ ਜਿਹੜੀ ਬਣਾਈ ਜਾ ਰਹੀ ਹੈ ਗਵਰਨਮੈਂਟ ਵੱਲੋਂ ਜਾਂ ਕਹਿ ਲਓ ਕਿ ਉੱਥੇ ਦੇ ਮੀਡੀਆ ਵੱਲੋਂ, ਇਹ ਚੰਗੀ ਗੱਲ ਨਹੀਂ। ਤੇ ਇਸ ਨੂੰ ਠੀਕ ਕਰਨ ਵਾਸਤੇ, ਇਹਨੂੰ ਰਿਪੇਅਰ ਕਰਨ ਵਾਸਤੇ ਉੱਥੇ ਦੇ ਲੋਕਾਂ ਵੱਲੋਂ ਹੀ ਜਿਹੜੇ ਸਰਕਾਰੀ ਕਹਿ ਲਓ ਮਹਿਕਮੇ ਵਿੱਚ ਨੇ ਜਾਂ ਉੱਥੇ ਦੇ ਪੁਲਿਸ ਹੈਗੀ ਆ, ਉਹਨਾਂ ਵੱਲੋਂ ਇਹ ਚੀਜ਼ ਕਲੀਅਰ ਕੀਤੀ ਜਾਵੇ ਕਿ ਇਹ ਇੱਕ ਐਕਸੀਡੈਂਟ ਹੈ ਤੇ ਐਕਸੀਡੈਂਟ ਇੱਕ ਟਰੱਕ ਡਰਾਈਵਰ ਵੱਲੋਂ ਹੋਇਆ, ਨਾ ਕਿ ਪੂਰੀ ਕਮਿਊਨਿਟੀ ਵੱਲੋਂ, ਨਾ ਕਿ ਪੂਰੇ ਸਿੱਖਾਂ ਵੱਲੋਂ ਹੋਇਆ। ਕਿਉਂਕਿ ਇਹ ਚੀਜ਼ ਨੂੰ ਬਿਲਕੁਲ ਉੱਥੇ ਗਲਤ ਤਰੀਕੇ ਦੇ ਨਾਲ ਜਿਹੜੀਆਂ ਗਵਰਨਮੈਂਟਾਂ ਨੇ ਉਹ ਆਪਸ ਵਿੱਚ ਟਕਰਾਅ ਕਰਕੇ ਰਿਪਬਲਿਕਨ ਤੇ ਡੈਮੋਕ੍ਰੇਟ ਇਹ ਇੱਕ ਹਰਜਿੰਦਰ ਸਿੰਘ ਦੇ ਐਕਸੀਡੈਂਟ ਨੂੰ ਬਹੁਤ ਗਲਤ ਤਰੀਕੇ ਦੇ ਨਾਲ ਵਰਤਿਆ ਜਾ ਰਿਹਾ, ਪੇਸ਼ ਕੀਤਾ ਜਾ ਰਿਹਾ, ਤਾਂ ਕਿ ਪੂਰੀ ਕਮਿਊਨਿਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟਰੱਕ ਡਰਾਈਵਰ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਇੱਕ ਬੜੀਆਂ ਵੱਡੀਆਂ ਤੋਹਮਤਾਂ ਲਾਈਆਂ ਜਾ ਰਹੀਆਂ। ਹਾਂ, ਜੋ ਕਿਸੇ ਕੋਲੋਂ ਗਲਤੀ ਹੁੰਦੀ ਹੈ, ਚਾਹੇ ਉਹ ਗਲਤੀ ਕਿਸੇ ਗੋਰੇ ਕੋਲੋਂ ਹੁੰਦੀ ਹੈ, ਕਾਲੇ ਕੋਲੋਂ ਹੁੰਦੀ ਹੈ, ਚੀਨੇ ਕੋਲੋਂ ਹੁੰਦੀ ਹੈ, ਕੋਈ ਰਸ਼ੀਅਨ ਹੈ ਜਾਂ ਕੋਈ ਇੰਡੀਅਨ ਹੈ, ਕਿਸੇ ਕੋਲੋਂ ਵੀ ਹੋ ਸਕਦੀ ਹੈ, ਉਹਦੀ ਸਜ਼ਾ ਉਹਨੂੰ ਮਿਲਣੀ ਹੈ, ਨਾ ਕਿ ਆਪਾਂ ਇਹ ਕਹਿ ਦਈਏ ਕਿ ਆਹ ਫਲਾਣੀ ਕਮਿਊਨਿਟੀ ਸਾਰੀ ਮਾੜੀ ਹੈ ਜਾਂ ਇਹ ਪੰਜਾਬੀ ਲੋਕ ਹੀ ਸਾਰੇ ਇੱਦਾਂ ਦੇ ਆ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਫਿਰ ਮੇਰੀ ਅਪੀਲ ਹੈ ਉੱਥੋਂ ਦੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਵੱਲੋਂ ਕਿ ਇੱਕ ਉੱਥੇ ਇਕੱਠ ਜ਼ਰੂਰ ਕਰਨਾ ਚਾਹੀਦਾ ਤੇ ਤਾਂ ਕਿ ਇੱਦਾਂ ਦੀ ਜਿਹੜੀ ਗਵਰਨਮੈਂਟ ਵੱਲੋਂ ਜਾਂ ਆਫੀਸ਼ੀਅਲਸ ਵੱਲੋਂ ਜਾਂ ਮੀਡੀਆ ਵੱਲੋਂ ਜਿਹੜੀ ਇੱਕ ਅਫਵਾਹਾਂ ਫੈਲਾਈਆਂ ਜਾ ਰਹੀਆਂ ਜਾਂ ਇਹੋ ਜਿਹੇ ਗਲਤ ਗੱਲਾਂ ਕੀਤੀਆਂ ਜਾ ਰਹੀਆਂ, ਉਹਨਾਂ ਤੇ ਰੋਕ ਲਾਈ ਜਾ ਸਕੇ।
ਜੀ, ਬਹੁਤ ਬਹੁਤ ਸ਼ੁਕਰੀਆ ਚੁਗਾਵਾਂ ਸਾਹਿਬ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ। ਦਰਸ਼ਕੋ, ਕੱਲ ਐਤਵਾਰ ਵਾਲੇ ਦਿਨ ਕਰੀਬ ਦਸ ਵਜੇ ਸਾਡੀ PRIME PUNJAB TV ਦੀ ਟੀਮ ਵੀ ਉੱਥੇ ਮੌਜੂਦ ਹੋਏਗੀ। ਤੁਸੀਂ ਸਾਡੇ ਨਾਲ ਕੋਈ ਵੀ ਵਿਚਾਰ ਇਸ ਮਸਲੇ ਦੇ ਉੱਪਰ ਰੱਖਣਾ ਚਾਹੁੰਦੇ ਹੋ ਤਾਂ ਜ਼ਰੂਰ ਸਾਡੇ ਤੱਕ ਪਹੁੰਚ ਕਰ ਸਕਦੇ ਹੋ। ਅਸੀਂ ਉੱਥੇ ਤੁਹਾਨੂੰ ਮਿਲਾਂਗੇ, ਚੁਗਾਵਾਂ ਸਾਹਿਬ ਵੀ ਉੱਥੇ ਤੁਹਾਨੂੰ ਮਿਲਣਗੇ, ਅਸੀਂ ਗੱਲਬਾਤ ਤੁਹਾਡੇ ਨਾਲ ਜ਼ਰੂਰ ਕਰਾਂਗੇ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ।